CaptainAmrinderSingh ਵੱਲੋਂ ਅੱਤਵਾਦੀ ਸਰਗਰਮੀਆਂ ਦਾ ਹਵਾਲਾ ਦੇ ਕੇ ਪਾਕਿਸਤਾਨ ਨਾ ਜਾਣ ਦੀ ਗੱਲ ਨੂੰ ਭੁਲੱਥ ਤੋਂ ਵਿਧਾਇਕ SukhpalKhaira ਨੇ ਕੈਪਟਨ ਦਾ ਦੋਗਲਾਪਨ ਦੱਸਿਆ। Khaira ਨੇ ਕੈਪਟਨ ਨੂੰ ਸਵਾਲ ਕੀਤਾ ਕਿ ਜੇਕਰ ਅੱਤਵਾਦੀ ਸਰਗਰਮੀਆਂ ਲਈ ਉਹ ਪਾਕਿਸਤਾਨ ਨੂੰ ਜ਼ਿੰਮੇਵਾਰ ਸਮਝਦੇ ਨੇ, ਤਾਂ ਫਿਰ ਆਪਣੀ ਪਾਕਿਸਤਾਨੀ ਦੋਸਤ ਨੂੰ ਸਰਕਾਰੀ ਰਿਹਾਇਸ਼ ਵਿੱਚ ਰੱਖਣ ਸਮੇਂ ਉਹਨਾਂ ਨੂੰ ਦੇਸ਼ ਦੀ ਸੁਰੱਖਿਆ ਦਾ ਧਿਆਨ ਕਿਉਂ ਨਹੀਂ ਆਉਂਦਾ?
ਦੇਖੋ, ਉਸ ਤੇ ਅਸੀਂ ਇਹ ਕਹਿਣਾ ਵਾ ਕਿ CaptainAmrinderSingh double standards indulge ਕਰ ਰਹੇ ਨੇ। ਇੱਕ ਪਾਸੇ ਉਹ ਪਾਕਿਸਤਾਨ ਨੂੰ ਦੋਸ਼ੀ ਠਹਿਰਾਉਂਦੇ ਨੇ ਕਿ ਭਾਰਤ ਤੇ ਪੰਜਾਬ ਦਾ ਵਾਤਾਵਰਣ ਖਰਾਬ ਕਰ ਰਹੇ ਨੇ, ਦੂਜੇ ਪਾਸੇ ਉਸੇ ਦੇਸ਼ ਦੇ ਇੱਕ ਡਿਫੈਂਸ ਐਨਾਲਿਸਟ ਇੱਕ ਉਸ ਆਪਣੇ ਪਾਕਿਸਤਾਨ ਦੇ ਮਿੱਤਰ ਨੂੰ ਪੰਜਾਬ ਦੇ ਸਰਕਾਰੀ ਰਿਹਾਇਸ਼ਗਾਹ ਚੀਫ ਮਿਨਿਸਟਰ ਦੇ ਅੰਦਰ ਰੱਖਿਆ ਹੋਇਆ ਵਾ, ਜਿੱਥੋਂ ਕਿ ਸਾਰੀ ਇਨਫੋਰਮੇਸ਼ਨ ਪਾਕਿਸਤਾਨ ਨੂੰ, ISI ਨੂੰ ਬੜੇ ਆਰਾਮ ਨਾਲ ਜਾ ਸਕਦੀ ਹੈ।
ਰਾਜਸਥਾਨ ਵਿੱਚ ਕਾਂਗਰਸ ਦੇ ਚੋਣ ਪ੍ਰਚਾਰ ਦੌਰਾਨ ਵੋਟਰਾਂ ਨੂੰ ਖੰਘ ਦੀ ਦਵਾਈ ਨਾਲ ਨਹਿਲਾਉਣ ਦਾ ਬਿਆਨ ਦੇਣ ਤੋਂ ਬਾਅਦ ਚਾਹੇ ਕਾਂਗਰਸੀ ਆਗੂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੀਡੀਆ ਦੇ ਸਿਰ ਉਹਨਾਂ ਨੂੰ ਬਦਨਾਮ ਕਰਨ ਦਾ ਦੋਸ਼ ਲਗਾਇਆ ਹੈ, ਪਰ ਵਿਰੋਧੀ ਧਿਰ ਉਹਨਾਂ ਨੂੰ ਨਸੀਹਤ ਦੇਣਾ ਨਹੀਂ ਭੁੱਲ ਰਹੀ। ਗਿੱਦੜਬਾਹਾ ਤੋਂ ਅਕਾਲੀ ਆਗੂ ਹਰਦੀਪ ਸਿੰਘ ਡਿੰਪੀ ਨੇ ਰਾਜਾ ਵੜਿੰਗ ਨੂੰ ਨਸੀਹਤ ਦਿੱਤੀ ਕਿ ਉਹ ਮੀਡੀਆ ਨੂੰ ਇਸ ਦਾ ਜ਼ਿੰਮੇਵਾਰ ਨਾ ਠਹਿਰਾਉਣ। ਡਿੰਪੀ ਨੇ ਰਾਜਾ ਵੜਿੰਗ ਨੂੰ ਕਿਹਾ ਕਿ ਮੀਡੀਆ ਤੱਥਾਂ ਦੇ ਆਧਾਰ ਤੇ ਹੀ ਖਬਰ ਛਾਪਦਾ ਹੈ, ਇਸ ਲਈ ਆਪਣੀ ਗਲਤੀ ਲਈ ਮੀਡੀਆ ਨੂੰ ਜ਼ਿੰਮੇਵਾਰ ਠਹਿਰਾਉਣਾ ਚੰਗੀ ਗੱਲ ਨਹੀਂ।
ਕਿ ਪੰਜਾਬ ਦਾ ਇੱਕ ਨੁਮਾਇੰਦਾ, ਇੱਕ ਚੋਣ ਪ੍ਰਚਾਰਕ ਬਾਹਰ ਜਾ ਕੇ ਇਹ ਗੱਲ ਕਰ ਰਿਹਾ, ਕਿੰਨੀ ਪੰਜਾਬ ਦੇ ਇੱਕ ਪੱਖ ਨੂੰ ਲੈ ਕੇ ਬਾਹਰ ਜਾ ਕੇ ਇਹ ਚੋਣ ਪ੍ਰਚਾਰ ਕਰ ਰਿਹਾ ਤੇ ਇਹ ਕਿੱਡੀ ਬਦਨਾਮੀ ਵਾਲੀ ਗੱਲ ਆ ਕਿ ਇਹੋ ਜਿਹੀ ਗੱਲ ਕਰ ਰਿਹਾ ਕਿ ਨਿਭਾ ਦਿੰਨੇ ਆ, ਸਾਡੇ ਤਾਂ ਇਹ ਚੀਜ਼ ਆਪਣਾ ਮੁਫਤ ਮਿਲਦੀ ਆ, ਜਿੰਨੀ ਮਰਜ਼ੀ ਲੈ ਲਓ। ਮੈਂ ਇਸ ਗੱਲ ਦੀ ਸਖਤ ਆਪਣਾ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਤੇ ਨਾਲ ਇਹ ਗੱਲ ਕਹਿ ਰਿਹਾ ਵੀ ਜੇ ਹਾਰ ਗਏ ਤਾਂ ਜਦੋਂ ਤੁਸੀਂ ਸਾਡੇ ਕੋਲੇ ਕੋਈ ਕੰਮ ਨੂੰ ਆਓਗੇ ਤਾਂ ਤੁਹਾਡੇ ਪਿੱਛੇ ਅਸੀਂ ਕੁੱਤੇ ਛੱਡ ਦਾਂਗੇ।
ਪਾਕਿਸਤਾਨ ਵਿੱਚ ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ ਦੌਰਾਨ ਭਾਰਤ ਤੋਂ ਸਿਆਸੀ ਸ਼ਖਸੀਅਤਾਂ ਸਣੇ ਧਾਰਮਿਕ ਸ਼ਖਸੀਅਤਾਂ ਵੀ ਪਹੁੰਚੀਆਂ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਅਤੇ MP Gurjeet Singh Aujla ਬੀਤੇ ਦਿਨੀ ਹੀ ਪਾਕਿਸਤਾਨ ਪਹੁੰਚ ਗਏ ਸਨ। ਅੱਜ ਬੀਬੀ ਹਰਸਿਮਰਤ ਕੌਰ ਬਾਦਲ ਵੀ ਇਸ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਵੱਲੋਂ ਨੀਂਹ ਪੱਥਰ ਰੱਖੇ ਜਾਣ ਦੇ ਇਸ ਵਿਸ਼ਾਲ ਸਮਾਗਮ ਦੀਆਂ ਤਿਆਰੀਆਂ ਦੁਪਹਿਰ ਤੱਕ ਮੁਕੰਮਲ ਹੋ ਗਈਆਂ ਸਨ।
ਪਾਕਿਸਤਾਨ ਵਿੱਚ ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਤੋਂ ਆਮ ਲੋਕਾਂ ਦੀਆਂ ਉਮੀਦਾਂ ਕਾਫੀ ਵੱਧ ਗਈਆਂ ਨੇ। ਜਿੱਥੇ ਉਹ ਕਰਤਾਰਪੁਰ ਲਾਂਘਾ ਖੋਲ੍ਹੇ ਜਾਣ ਦੇ ਫੈਸਲੇ ਦਾ ਕ੍ਰੈਡਿਟ ਸਿੱਧੂ ਨੂੰ ਦੇ ਰਹੇ ਨੇ, ਉੱਥੇ ਹੀ ਉਹਨਾਂ ਸਿੱਧੂ ਨੂੰ 1965 ਅਤੇ 1971 ਦੀਆਂ ਲੜਾਈਆਂ ਦੌਰਾਨ ਪਾਕਿਸਤਾਨ ਵਿੱਚ ਬੰਦੀ ਬਣਾਏ ਗਏ 54 ਕੈਦੀਆਂ ਨੂੰ ਭਾਰਤ ਵਾਪਸ ਲਿਆਉਣ ਦੀ ਵੀ ਅਪੀਲ ਕੀਤੀ। ਬੰਦੀਆਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਵੇਂ ਸਿੱਧੂ ਨੇ ਪਾਕਿਸਤਾਨ ਜਾ ਕੇ ਆਰਮੀ ਚੀਫ ਨੂੰ ਜੱਫੀ ਪਾ ਕੇ ਕਰਤਾਰਪੁਰ ਲਾਂਘਾ ਖੁਲਵਾਉਣ ਦੀ ਗੱਲ ਸਿਰੇ ਚਾੜ੍ਹੀ, ਉਂਝ ਹੀ ਉਹ ਹੁਣ ਫੇਰ ਆਰਮੀ ਚੀਫ ਨੂੰ ਜੱਫੀ ਪਾ ਕੇ ਬੰਦੀਆਂ ਨੂੰ ਛੁਡਵਾਉਣ ਦੀ ਵੀ ਗੱਲ ਆਖਣ।
ਤੇ ਸਿੱਧੂ ਸਾਹਿਬ ਜੀ ਉਹਨਾਂ ਨੇ ਪਹਿਲੀ ਵਾਰ ਗਏ ਆ, ਜਨਰਲ ਬਾਜਵਾ ਸਾਹਿਬ ਨਾਲ ਜੱਫੀ ਪਾਈ ਆ ਤੇ ਉਹਨਾਂ ਨੇ ਉਹਨਾਂ ਦੇ ਕੰਨ 'ਚ ਕਿਹਾ ਕਿ ਮੈਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦਾਂਗਾ। ਤੇ ਅਸੀਂ ਹੁਣ ਕਹਿੰਦੇ ਕਿ ਜੇ ਉਹ ਦੂਸਰੀ ਵਾਰ ਫਿਰ ਚਲੇ ਆ ਪਾਕਿਸਤਾਨ ਉਦਘਾਟਨ ਕਰਨ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ, ਤੇ ਉਹ ਉਹਨਾਂ ਨੂੰ ਜਾ ਕੇ ਫਿਰ ਤੋਂ ਜੱਫੀ ਪਾਉਣ, ਨੀਂਹ ਪੱਥਰ ਰੱਖਣ। ਤੇ ਅਸੀਂ ਕਹਿੰਦੇ ਕਿ ਹੁਣ ਜੇ ਉਹਨਾਂ ਨੂੰ ਫਿਰ ਜੱਫੀ ਪਾਉਂਦੇ ਆ ਤੇ ਉਹਨਾਂ ਨੂੰ ਕਹਿਣ ਕਿ ਸਾਡੇ ਜਿਹੜੇ ਪਰਿਵਾਰ ਹੈਗੇ 54 ਯੁੱਧਬੰਦੀ 'ਚ ਹਜੇ ਤੱਕ ਵੀ ਉੱਥੇ ਜੇਲ੍ਹਾਂ 'ਚ ਤਸੀਹੇ ਝੱਲ ਰਹੇ ਆ, ਤੇ ਅਸੀਂ ਉਹਨਾਂ ਦੀ ਉਡੀਕ ਕੀਤੀ ਦੀ ਆ ਤੇ ਅਸੀਂ ਹਜੇ ਵੀ ਉਹਨਾਂ ਨੂੰ ਉਡੀਕਦੇ ਪਏ ਹਾਂ।
ਅੰਮ੍ਰਿਤਸਰ ਵਿੱਚ ਦਹਿਸ਼ਤ ਠੰਡੇ ਹੋਣ ਦਾ ਨਾਂ ਹੀ ਨਹੀਂ ਲੈ ਰਹੀ। ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਨੇਤਾ ਤੇ ਗੋਲੀਆਂ ਚੱਲੀਆਂ ਸਨ ਅਤੇ ਹੁਣ ਉਸ ਤੋਂ ਹੀ ਕੁਝ ਦੂਰੀ ਤੇ ਗੁਰੂ ਨਾਨਕਪੁਰਾ ਇਲਾਕੇ ਵਿੱਚ ਵੀ ਅਜਿਹੀ ਹੀ ਵਾਰਦਾਤ ਦੁਹਰਾਈ ਗਈ ਹੈ। ਮਾਮਲਾ ਇੱਕ ਬੱਚੇ ਵੱਲੋਂ ਦੁਕਾਨ ਦੇ ਬਾਹਰ ਪਟਾਕਾ ਚਲਾਉਣ ਤੋਂ ਸ਼ੁਰੂ ਹੋਇਆ। ਦੁਕਾਨਦਾਰ ਭੋਲਾ ਵੱਲੋਂ ਬੱਚੇ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਦੌਰਾਨ ਗੋਲੀਆਂ ਵਰ੍ਹਾ ਦਿੱਤੀਆਂ ਗਈਆਂ। ਗੋਲੀਬਾਰੀ ਵਿੱਚ 3 ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ।
ਇਹ ਕੋਟ ਖਾਲਸਾ ਦੇ ਏਰੀਆ ਦੇ ਵਿੱਚ ਇੱਕ ਪੁਰਾਣਾ ਝਗੜਾ ਚੱਲ ਰਿਹਾ ਸੀ ਕੁਝ ਲੋਕਾਂ ਦਾ, ਜਿਹੜੇ ਆਪਸ ਦੇ ਵਿੱਚ ਉਹਨਾਂ ਰਾਜੀਨਾਮੇ ਵਾਸਤੇ ਬੈਠੇ ਸੀਗੇ। ਉੱਥੇ ਆਪਸ 'ਚ ਉਹਨਾਂ ਦੀ ਲੜਾਈ ਦੁਬਾਰਾ ਹੋ ਗਈ, ਜਿਹਦੇ ਵਿੱਚ ਭੋਲਾ ਤੇ ਨਾਲ ਉਹਦੀ ਟੀਮ ਨੇ ਕੁਝ ਫਾਇਰ ਕੀਤੇ ਨੇ, ਜਿਨ੍ਹਾਂ ਦੇ ਨਾਲ ਦੋ ਜਣੇ ਜਿਨ੍ਹਾਂ ਨੂੰ ਫਾਇਰ ਦੇ ਨਾਲ ਇੰਜਰੀ ਹੋਈ ਹੈ ਰਾਈਟ ਲੈਗ ਤੇ, ਤੇ ਇੱਕ ਤੇ ਲੱਤ ਦੀ ਸੱਟ ਲੱਗੀ ਹੈ। ਬਾਕੀ ਟ੍ਰੀਟਮੈਂਟ ਚੱਲ ਰਿਹਾ, ਕਾਰਵਾਈ ਆਪਣੀ ਸਾਡੀ।
ਲੁਧਿਆਣਾ ਦੇ ਸਮਰਾਲਾ ਚੌਂਕ ਦੇ ਨਜ਼ਦੀਕ ਪੈਂਦੇ LIG ਫਲੈਟਾਂ ਦੇ ਵਸਨੀਕਾਂ ਤੇ ਪੁਲਿਸ ਵਿਚਾਲੇ ਉਸ ਸਮੇਂ ਤਕਰਾਰ ਹੋ ਗਈ, ਜਦ ਆਮ ਲੋਕਾਂ ਨੇ ਪੁਲਿਸ ਤੇ ਗਲਤ ਵਿਅਕਤੀਆਂ ਨੂੰ ਨਸ਼ੇ ਦੇ ਮਾਮਲੇ ਵਿੱਚ ਕਾਬੂ ਕਰਨ ਦੇ ਦੋਸ਼ ਲਗਾਏ। ਦਰਅਸਲ ਲੋਕਾਂ ਵੱਲੋਂ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇਲਾਕੇ ਵਿੱਚ ਕੁਝ ਨਸ਼ੇੜੀ ਖੜੇ ਰਹਿੰਦੇ ਨੇ, ਜਿਸ ਤੋਂ ਬਾਅਦ ਪੁਲਿਸ ਕਾਰਵਾਈ ਕਰਨ ਉੱਥੇ ਪਹੁੰਚੀ। ਉਧਰ ਲੋਕਾਂ ਨੇ ਇਸ ਗੱਲ ਤੇ ਹੰਗਾਮਾ ਕਰ ਦਿੱਤਾ ਕਿ ਪੁਲਿਸ ਨੇ ਦੋਸ਼ੀਆਂ ਨੂੰ ਭਜਾ ਦਿੱਤਾ ਹੈ ਅਤੇ ਬੇਕਸੂਰ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ। ਦੂਜੇ ਪਾਸੇ ਪੁਲਿਸ ਮੁਲਾਜ਼ਮ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰ ਰਹੇ ਨੇ।
ਅਸੀਂ ਇਲਾਕੇ ਦੀ ਗਸ਼ਤ ਵਾਸਤੇ ਨਿਕਲੇ ਸੀ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਦੁਕਾਨਦਾਰਾਂ ਦਿੱਤੀ ਆ ਤੇ ਉੱਥੇ ਆਟੋ ਵਾਲੇ ਨਾਲ ਜੂਆ ਖੇਡਦੇ, ਨਸ਼ਾ ਕਰਦੇ। ਜਦੋਂ ਅਸੀਂ ਉਹਨਾਂ ਨੂੰ ਫੜਿਆ, ਉਹ ਆਟੋ ਵਾਲਿਆਂ ਨੂੰ, ਉੱਥੇ ਲਾਗੇ ਇੱਕ ਕੁਆਟਰਾਂ 'ਚ ਇੱਕ ਮੀਆਂ ਮੁਸਲਮਾਨ ਸੀ, ਇੱਕ ਲੜਕੀ ਪ੍ਰੀਤੀ ਸੀ, ਜਿਹਨੇ ਸਾਡੇ ਜਵਾਨ ਨੂੰ ਵਰਦੀ ਪਾਈ ਸੀ, ਜਿਹਨੇ ਉਹਨੂੰ ਗਲੋਂ ਫੜ ਲਿਆ, ਵਰਦੀ ਪਾੜਤੀ।